ਸਾਡੀ ਟੀਮ 'ਚ ਟੋਟਲ 118 ਰਾਈਡਰ ਸੀਗੇ Punjab Panthers ਦੇ ਤੇ ਇੱਕ ਇੱਕ ਰਾਈਡਰ ਦਾ ਡਾਟਾ ਪਤਾ ਚੱਲਦਾ ਸੀਗਾ ਪਰ ਡੇ ਦਾ, ਉਹਨੇ ਪਰ ਡੇ ਕਿੰਨੇ ਕਿਲੋਮੀਟਰ ਚਲਾਏ। ਕੰਪੀਟੀਸ਼ਨ ਬਹੁਤ ਟਫ ਸੀਗਾ ਹਰ ਰਾਈਡਰਸ ਵਾਸਤੇ। ਸ਼ੁਰੂ ਲੀਗ ਸਟੇਜ 'ਚ ਬੜਾ ਲੈਸ ਕਿਲੋਮੀਟਰ ਸੀਗੇ, ਕੋਈ 50 ਚਲਾ ਰਹੇ ਸੀ, 60 ਚਲਾ ਰਹੇ, 70 ਚਲਾ ਰਹੇ ਸੀ, 20 ਵੀ ਚਲਾਏ ਕਿਸੇ ਨੇ। ਫਿਰ ਬਾਅਦ 'ਚ ਐਂਡ 'ਚ ਸੈਮੀਫਾਈਨਲ 'ਚ 200 200 ਕਿਲੋਮੀਟਰ, 400 ਕਿਲੋਮੀਟਰ, ਆਪਣਾ ਫਾਈਨਲ 'ਚ ਕਈ ਰਾਈਡਰਸ ਨੇ 500 ਚਲਾਏ। ਸਾਡੀ ਟੀਮ ਮੈਂਬਰਸ, 14 ਟੀਮ ਮੈਂਬਰਸ ਨੇ ਮੋਰ ਦੈਨ 400 ਕਿਲੋਮੀਟਰ ਚਲਾਏ।
ਜਿਹੜਾ ਸਾਈਕਲਿੰਗ ਦੀ ਸਾਨੂੰ ਪੂਰਾ ਟਾਈਮ ਹੀ ਰੋਡ ਤੇ ਰਹਿਣਾ ਪੈਣਾ ਸੀ, ਕਿਉਂਕਿ ਮੈਕਸਿਮਮ ਕਿਲੋਮੀਟਰ ਕਰਨੇ ਸੀ। ਇੱਕ ਇੱਕ ਕਿਲੋਮੀਟਰ ਵੀ, ਇੱਕ ਇੱਕ ਕਿਲੋਮੀਟਰ ਵੀ ਮਾਇਨੇ ਰੱਖਦਾ ਸੀ ਉਹਦੇ ਵਿੱਚ ਵੀ ਅਸੀਂ ਕਿੱਦਾਂ ਉਹਨੂੰ ਆਪਣੀ ਜਿੱਤ ਹਾਸਿਲ ਕਰਨੀ ਹੈ।
118 ਮੈਂਬਰਸ ਦੇ ਜਿਹੜੇ ਟੌਪ 50 ਰਾਈਡਰਸ ਦਾ ਟੋਟਲ ਸੀਗਾ, ਉਹ ਕਾਊਂਟ ਹੋਇਆ। ਉਸ ਟੌਪ 50 ਰਾਈਡਰਸ ਦਾ ਸਕੋਰ ਸੀਗਾ 17,003 ਕਿਲੋਮੀਟਰ। ਚੇਨਈ ਨੇ 14,000 ਕੁਝ ਚਲਾਇਆ, ਆਪਾਂ ਚੇਨਈ ਨੂੰ 2755 ਕਿਲੋਮੀਟਰ ਤੋਂ ਫਾਈਨਲ 'ਚ ਮਾਤ ਦਿੱਤੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਗੇਮ ਹੋਈ ਸੀ ਕਿ ਜਿਸ ਵਿੱਚ ਤੁਸੀਂ IPL ਦੇ ਤਰੀਕੇ ਨਾਲ, ਜਿਸ ਵਿੱਚ ਪੂਰੇ ਇੰਡੀਆ ਤੋਂ ਜਿਹੜੇ ਹੈਗੇ ਨੇ ਸਾਈਕਲਿਸਟ ਇਕੱਠੇ ਹੋਏ ਸੀਗੇ। ਉਹਨਾਂ ਨੇ ਕਾਫੀ ਕਿਲੋਮੀਟਰ, ਯਾਨੀ ਪੰਜਾਬ ਦੀ ਗੱਲ ਕਰੀਏ, ਤਕਰੀਬਨ ਉਹਨਾਂ ਨੇ 12 ਦਿਨਾਂ ਦੇ ਵਿੱਚ 70,000 ਕਿਲੋਮੀਟਰ ਜਿਹੜੀ ਹੈ ਉਹ ਸਾਈਕਲਿੰਗ ਕੀਤੀ ਹੈਗੀ ਹੈ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਔਰ ਵੱਡੀ ਗੱਲ ਹੈ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਪੰਜਾਬ ਦੀ ਟੀਮ ਨੂੰ ਜਿਤਾ ਕੇ ਆਏ ਹੋ।
Thank you ਜੀ। ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। Thank you so much. Thanks ਮੇਰੀ ਪੂਰੀ ਟੀਮ ਨੂੰ, ਪੰਜਾਬ ਨੂੰ, ਜਿਨ੍ਹਾਂ ਨੇ ਸਾਨੂੰ ਵਿਨਰ ਕਰਵਾਇਆ ਹੈ। ਇਹਦੇ ਵਿੱਚ ਸਾਨੂੰ ਬਹੁਤ ਟਾਈਮ ਦੇਣਾ ਪਿਆ। ਐਕਚੁਅਲੀ ਇਹ ਲੀਗ ਸੀ, ਪਹਿਲਾਂ 9 ਦਿਨ ਦੀ ਲੀਗ ਸੀਗੀ, ਫਿਰ ਉਸ ਤੋਂ ਬਾਅਦ 2 ਦਿਨ ਦਾ ਸੈਮੀਫਾਈਨਲ ਸੀ, ਫਿਰ 1 ਡੇ ਦਾ ਫਾਈਨਲ ਸੀਗਾ ਔਰ 24 ਆਵਰਸ ਦਾ ਫਾਈਨਲ ਸੀਗਾ, ਜਿਹੜਾ ਸਾਨੂੰ ਪੂਰਾ ਵੀ ਘਰੋਂ ਇੱਕ 24 ਆਵਰਸ ਹੀ ਸਾਨੂੰ ਘਰੋਂ ਬਾਹਰ ਰਹਿਣਾ ਪਿਆ। ਇਹਦੇ ਵਾਸਤੇ ਬਹੁਤ ਪਲੈਨਿੰਗਸ ਕਰਨੀਆਂ ਪਈਆਂ ਸਾਨੂੰ। ਟਾਈਮ ਟਾਈਮ ਤੇ ਗਾਈਡ ਕਰਦੇ ਰਹੇ ਪਵਨ ਸਰ। ਤੇ ਇਹਦੇ ਵਿੱਚ ਐਕਚੁਅਲੀ ਜਿਹੜਾ ਸਾਈਕਲਿੰਗ ਦੀ ਸਾਨੂੰ ਪੂਰਾ ਟਾਈਮ ਹੀ ਰੋਡ ਤੇ ਰਹਿਣਾ ਪੈਣਾ ਸੀ, ਕਿਉਂਕਿ ਮੈਕਸਿਮਮ ਕਿਲੋਮੀਟਰ ਕਰਨੇ ਸੀ। ਇੱਕ ਇੱਕ ਕਿਲੋਮੀਟਰ ਵੀ, ਇੱਕ ਇੱਕ ਕਿਲੋਮੀਟਰ ਵੀ ਮਾਇਨੇ ਰੱਖਦਾ ਸੀ ਉਹਦੇ ਵਿੱਚ ਵੀ ਅਸੀਂ ਕਿੱਦਾਂ ਉਹਨੂੰ ਆਪਣੀ ਜਿੱਤ ਹਾਸਿਲ ਕਰਨੀ ਹੈ।
ਤੇ ਅਗਰ ਸਟੇਟਸ ਦੀ ਗੱਲ ਕਰਾਂ ਤੇ ਜਿਸ ਤਰ੍ਹਾਂ ਕਿ ਅਸੀਂ ਪੂਰੇ ਦੇਖਦੇ ਹਾਂ ਕਿ ਕ੍ਰਿਕਟ ਦੇ ਵਿੱਚ ਕਾਫੀ ਸਟੇਟਸ ਜਿਹੜੇ ਨੇ ਉਹਨਾਂ 'ਚ ਇਨਵੋਲਵ ਹੁੰਦੇ ਆ, ਸੋ ਤੁਹਾਡੀ ਸਾਈਕਲਿੰਗ ਦੇ ਵਿੱਚ ਕਿਹੜੇ ਕਿਹੜੇ ਸਟੇਟਸ ਦੇ ਇਨਵੋਲਵ ਸੀਗੇ ਔਰ ਸੈਮੀਫਾਈਨਲ ਤੁਹਾਡਾ ਕਿੰਨਾ, ਫਾਈਨਲ ਕਿੰਨਾ ਸੀ?
ਸਾਡੇ ਵਿੱਚ ਪੂਰੀ ਸਟੇਟ ਚੋਂ 10, ਪੂਰੇ ਇੰਡੀਆ ਚੋਂ 10 ਸਟੇਟ ਦੇ ਟੀਮਸ ਪਾਰਟਿਸਿਪੇਟ ਕੀਤਾ ਸੀ, ਜਿਹਦੇ ਵਿੱਚ ਸਾਡਾ ਜਿਹੜਾ ਫਾਈਨਲ ਸੀ ਉਹ ਚੇਨਈ ਚੀਤਾਸ ਦੇ ਨਾਲ ਸੀਗਾ। ਅਸੀਂ ਮੁੰਬਈ ਮੌਂਕਸ ਨੂੰ ਹਰਾ ਕੇ, ਸੈਮੀਫਾਈਨਲ ਚੋਂ ਮੁੰਬਈ ਮੌਂਕਸ ਨੂੰ ਹਰਾ ਕੇ ਚੇਨਈ ਚੀਤਾਸ ਦੇ ਨਾਲ ਅਸੀਂ ਕੰਪੀਟੀਸ਼ਨ ਕੀਤਾ ਔਰ ਉਹਨਾਂ ਨੂੰ ਕਾਫੀ ਅੱਛੀ ਲੀਡ ਦੇ ਨਾਲ ਮਾਤ ਦਿੱਤੀ ਹੈ, ਜਿਹੜੇ ਸਾਡੇ ਵਾਸਤੇ ਬਹੁਤ ਪ੍ਰਾਊਡ ਦੀ ਗੱਲ ਹੈ।
ਸਾਡੀ ਟੀਮ Punjab Panthers ਨੇ 17,003 ਕਿਲੋਮੀਟਰ ਚਲਾਏ 24 ਘੰਟੇ, ਆਪਣਾ 24 ਘੰਟੇ 'ਚ। ਤੇ Ludhiana ਦਾ ਸਪੋਰਟ ਸੀਗਾ ਸਾਡੇ ਕੋਲ, ਹੁਸ਼ਿਆਰਪੁਰ ਦੇ ਰਾਈਡਰ ਸੀਗੇ, ਮੋਗੇ ਦੇ ਰਾਈਡਰ ਸੀ, ਪਟਿਆਲੇ ਦੇ ਰਾਈਡਰ ਸੀ, ਚੰਡੀਗੜ੍ਹ ਤੋਂ ਸਾਈਕਲਗਿਰੀ ਟੀਮ ਸੀਗੀ ਜਿਨ੍ਹਾਂ ਦੇ ਆਲਮੋਸਟ 30 ਕੁ ਰਾਈਡਰ ਸੀਗੇ। ਤੇ ਟੋਟਲ ਰਾਈਡਰਸ ਦੇ ਇਸ ਕੰਪੀਟੀਸ਼ਨ 'ਚ ਇਹ ਸੀਗਾ ਕਿ ਜਿਹੜਾ ਫਾਈਨਲ ਸੀਗਾ, ਫਾਈਨਲ 'ਚ ਜਿਵੇਂ 118 ਮੈਂਬਰਸ ਹੈਗਾ, 118 ਮੈਂਬਰਸ ਦੇ ਜਿਹੜੇ ਟੌਪ 50 ਰਾਈਡਰਸ ਦਾ ਟੋਟਲ ਸੀਗਾ ਉਹ ਕਾਊਂਟ ਹੋਇਆ। ਉਸ ਟੌਪ 50 ਰਾਈਡਰਸ ਦਾ ਸਕੋਰ ਸੀਗਾ 17,003 ਕਿਲੋਮੀਟਰ। ਚੇਨਈ ਨੇ 14,000 ਕੁਝ ਚਲਾਇਆ, ਆਪਾਂ ਚੇਨਈ ਨੂੰ 2755 ਕਿਲੋਮੀਟਰ ਤੋਂ ਫਾਈਨਲ 'ਚ ਮਾਤ ਦਿੱਤੀ। ਐਂਡ ਇਹ ਬਹੁਤ ਬਹੁਤ ਬੜਾ ਪ੍ਰਾਊਡ ਮੂਮੈਂਟ ਹੈ Punjab Panthers ਵਾਸਤੇ, ਪੰਜਾਬ ਸਟੇਟ ਵਾਸਤੇ, ਇਹ ਦੂਜੀ ਵਾਰ ਆਪਾਂ ਫਾਈਨਲ ਪਹੁੰਚੇ, ਲੇਕਿਨ ਇਹ ਫਾਈਨਲ ਚੈਂਪੀਅਨਸ਼ਿਪ ਪਹਿਲੀ ਵਾਰ ਜਿੱਤੇ ਹੈ CIPL the 2024 the. Thank you.
So sir, Praveen sir, please ਤੁਸੀਂ ਆਓ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਪੂਰੀ ਜਰਨੀ ਨੂੰ ਅਗਰ ਗੱਲ ਕਰੀਏ? ਇੱਧਰ ਆਓ ਪਲੀਜ਼।
ਸਾਈਕਲਿੰਗ ਦੇ ਵਿੱਚ ਪ੍ਰੋਮੋਸ਼ਨ ਵਾਸਤੇ ਆਪਾਂ ਜੋ ਚੱਲ ਰਹੇ ਹਾਂ, ਦੇਖੋ, ਜੋ ਆਪਾਂ ਜਦ ਸ਼ੁਰੂ ਹੋਈ ਸੀ ਜਰਨੀ ਆਪਣੇ ਇੰਡੀਆ ਦੀ, ਇੰਡੀਆ 'ਚ 1990 ਤੱਕ ਸਾਈਕਲ ਲੋਕ ਚਲਾਉਂਦੇ ਸੀਗੇ। ਜਦੋਂ ਗੱਡੀਆਂ ਮਰੂਤੀ ਆਉਣੀ ਸ਼ੁਰੂ ਹੋਈ ਹੈ, ਉਦੋਂ ਥੋੜ੍ਹਾ ਆਇਆ ਕਿ ਹਾਂ, ਲੋਕਾਂ ਗੱਡੀਆਂ ਵੱਲ ਜੋ ਰੁਝਾਨ ਵੱਧ ਗਿਆ, ਸਾਈਕਲਿੰਗ ਬੰਦ ਕਰਤੀ ਲੋਕਾਂ ਨੇ। ਫਿਰ ਸਾਈਕਲਿੰਗ ਇੱਦਾਂ ਚੀਜ਼ ਹੈ ਜਿਹੜੀ ਹੈਲਥ ਵਾਸਤੇ ਬਹੁਤ ਵਧੀਆ ਹੈਗੀ ਹੈ, ਫਿਜ਼ੀਕਲ ਫਿਟਨੈਸ ਵਾਸਤੇ, ਮੈਂਟਲ ਵਾਸਤੇ ਵੀ, ਹਰ ਚੀਜ਼ ਵਾਸਤੇ ਵੀ, ਗਰੋਥ ਵਾਸਤੇ ਵੀ। ਲੇਟੈਸਟ ਇਵੈਂਟ ਜਿਹੜਾ ਸਾਡਾ ਕਰਾਇਆ ਗਿਆ, ਸਾਰੇ ਇੰਡੀਆ 'ਚ ਕਰਾਇਆ ਗਿਆ, ਆਲ ਓਵਰ ਇੰਡੀਆ 10 ਟੀਮਾਂ ਜੁਆਇਨ ਹੋਈਆਂ। CIPL ਕਿਹਾ ਉਹਨੂੰ, ਸਾਈਕਲਿੰਗ IPL ਤੇ ਉਹ 'ਚ 10 ਮਾਰਚ ਨੂੰ ਫਾਈਨਲ ਹੋਇਆ, ਜਿਸ 'ਚ ਅਸੀਂ 24 ਘੰਟੇ ਸਾਈਕਲ ਚਲਾਇਆ। 24 ਘੰਟੇ ਰਾਤੀ 12 ਵਜੇ ਤੋਂ ਲੈ ਕੇ ਅਗਲੇ ਦਿਨ 12 ਵਜੇ ਤੱਕ ਖਤਮ ਹੋਣ ਤੇ 11:59 ਤੱਕ ਸਾਈਕਲ ਚਲਾਇਆ। 24 ਘੰਟੇ 'ਚ ਸਾਡੀ ਟੀਮ ਨੇ, 118 ਮੈਂਬਰ ਸੀਗੇ ਤੇ ਅਸੀਂ ਟੋਟਲ 17,000 ਕਿਲੋਮੀਟਰ ਦੇ ਕਰੀਬ ਸਾਈਕਲ ਚਲਾਇਆ 24 ਘੰਟੇ 'ਚ। ਤੇ ਉਹਨਾਂ ਟੀਮ, ਚੇਨਈ ਟੀਮ ਨੇ ਚਲਾਇਆ ਹੈਗਾ ਟੋਟਲ ਰਾਊਂਡ 14,000 ਦੇ ਕਰੀਬ ਕਿਲੋਮੀਟਰ ਦਾ। ਅਸੀਂ ਕਾਫੀ ਲੀਡ ਦਿੱਤੀ ਹੈ। ਤੇ ਇਹ ਮੈਨੂੰ ਹੁਣ ਆਪਾਂ ਵਿਨ ਹੋਈ ਆ, ਇੱਕ ਸੈਕੰਡ ਟਾਈਮ ਹੋਇਆ, ਪਿਛਲੇ ਸਾਲ ਵੀ ਹੋਇਆ ਸੀਗਾ। ਹਰ ਸਾਲ ਹੁੰਦਾ, ਹਰ ਸਾਲ ਹੋਏਗਾ। ਹੁਣ ਇਸ ਕਰਕੇ ਮੈਂ ਇਹ ਕਹਿੰਦਾ ਕਿ ਇੱਦਾਂ ਦੇ ਇਵੈਂਟਸ ਕਈ ਰੈਗੂਲਰ ਰੂਟੀਨ ਹੋਣੇ ਚਾਹੀਦੇ ਕਿ ਗਲੀ ਗਲੀ 'ਚ ਇੱਦਾਂ ਚੱਲੇ ਕਿ ਸਾਈਕਲ ਚੱਲੇ, ਗਲੀ ਗਲੀ ਕੰਪੀਟੀਸ਼ਨ ਹੋਣ। ਹੁਣ ਪੰਜਾਬ ਦਾ ਇੰਟਰਾ ਸਟੇਟ ਵੀ ਕਰ ਸਕਦੇ, ਇੰਟਰ ਸਟੇਟ ਵੀ ਕਰ ਸਕਦੇ, ਇੰਟਰਨੈਸ਼ਨਲ ਵੀ ਹੋ ਸਕਦਾ ਇਹਦਾ ਕੰਪੀਟੀਸ਼ਨ।
ਇਸ ਦੇ ਵਿੱਚ ਐਤਕੀਂ ਅਸੀਂ ਪੂਰਾ ਸਾਰੇ ਮੈਂਬਰ ਨੇ ਵੱਧ ਚੜ੍ਹ ਕੇ ਸਾਥ ਦਿੱਤਾ। ਆਪਣੇ ਪੰਜਾਬ ਪੈਂਥਰ ਦੇ 118 ਮੈਂਬਰ ਸੀ, ਜਦ ਕਿ ਚੇਨਈ ਚੀਤਾ ਦੇ 130 ਮੈਂਬਰ ਸੀਗੇ। ਤਾਂ ਵੀ ਅਸੀਂ 118 ਨੇ ਪੂਰਾ ਜ਼ੋਰ ਲਾਇਆ ਤੇ ਫਾਈਨਲ ਦੇ ਵਿੱਚ ਬਹੁਤ ਅੱਛੀ ਲੀਡ ਲੈ ਕੇ ਅਸੀਂ ਉਹਨਾਂ ਨੂੰ ਮਾਤ ਦਿੱਤੀ ਤੇ ਸਭ ਨੂੰ ਬਹੁਤ ਪ੍ਰਾਊਡ ਫੀਲ ਹੋਇਆ ਤੇ ਬਹੁਤ ਚੰਗਾ ਲੱਗਾ। ਸਭ ਨੇ ਪੂਰਾ ਜ਼ੋਰ ਲਾਇਆ ਤੇ ਸਾਰਿਆਂ ਨੂੰ ਬਹੁਤ ਮਜ਼ਾ ਆਇਆ। Thank you.
ਹਾਂਜੀ ਸਰ, ਅਜੇ ਤੱਕ ਲੋਕ IPL ਸਿਰਫ ਕ੍ਰਿਕਟ ਨਾਲ ਐਸੋਸੀਏਟ ਕਰਦੇ ਸੀਗੇ, ਲੇਕਿਨ ਕਰੂਜ਼ ਐਪ ਨੇ ਇੰਡੀਅਨ ਪੈਡਲਿੰਗ ਲੀਗ, ਇਹਦਾ ਨਾਮ ਪੈਡਲਿੰਗ ਲੀਗ ਰੱਖਿਆ ਹੈਗਾ ਤੇ ਕਿ ਇਹਨੂੰ ਪਪੂਲਰ ਕੀਤਾ ਹੈ ਔਰ ਸਾਈਕਲਿੰਗ ਲੋਕਾਂ ਨੂੰ ਪਤਾ ਚੱਲਿਆ ਕਿ ਕ੍ਰਿਕਟ ਤੋਂ ਇਲਾਵਾ ਵੀ ਇੱਕ IPL ਹੁੰਦਾ ਹੈਗਾ। ਤੇ ਇਹ ਸਾਡੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੈਗਾ ਕਿ ਮੈਂਟਲ ਗਰੋਥ ਵਾਸਤੇ ਔਰ ਫਿਜ਼ੀਕਲ ਗਰੋਥ ਵਾਸਤੇ ਸਾਈਕਲਿੰਗ ਬਹੁਤ ਅੱਛੀ ਐਕਸਰਸਾਈਜ਼ ਹੈ। ਸਾਨੂੰ ਆਪਣੇ ਪ੍ਰਾਊਡ ਫੀਲ ਹੋਣਾ ਚਾਹੀਦਾ ਐਜ ਏ ਸਾਈਕਲਿਸਟ। ਇਹ ਨਹੀਂ ਸੋਚਣਾ ਚਾਹੀਦਾ ਕਿ ਅਸੀਂ ਡਾਊਨਗ੍ਰੇਡ ਹੋ ਰਹੇ ਹਾਂ। ਡਾਊਨਗ੍ਰੇਡ ਨਹੀਂ, ਅਸੀਂ ਅਪਗ੍ਰੇਡ ਹੋ ਰਹੇ ਹੈਗੇ ਹਾਂ, ਮੈਂਟਲੀ ਵੀ ਔਰ ਫਿਜ਼ੀਕਲੀ ਵੀ।
ਜੀ।
Thank you.
ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ ਜੀ, ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਐਮੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।